ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਮੂਸਾਪੁਰ ਰੋਡ ਗਊਸ਼ਾਲਾ ਵਿਖੇ ਦੁਆਬਾ ਸੀਨੀਅਰ ਸਿਟੀਜਨ ਸੰਸਥਾ ਫਗਵਾੜਾ ਪੰਜਾਬ ਦੀ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਸਮੂਹ ਮੈਂਬਰ ਸਾਹਿਬਾਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਸੀਨੀਅਰ ਸਿਟੀਜਨ ਨੂੰ ਕੋਈ ਵੀ ਪ੍ਰੋਬਲਮ ਆ ਰਹੀ ਹੈ, ਉਹਦਾ ਸਰਕਾਰ ਦੇ ਨਾਲ ਗੱਲਬਾਤ ਕਰਕੇ ਜਲਦੀ ਤੋਂ ਜਲਦੀ ਨਿਪਟਾਰਾ ਕਰਵਾਇਆ ਜਾਵੇਗਾ। ਆਓ ਦੇਖਦੇ ਹਾਂ ਇਸ ਮੌਕੇ ਤੇ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਉਹਨਾਂ ਨੇ ਮਤਲਬ ਨੌ ਮੈਂਬਰ ਚੁੱਪ ਚਪੀਤੇ ਚੁਣ ਲਏ। ਜਿਹੜੀ ਵੀ ਇਹਨਾਂ ਨੇ ਗੱਲ ਥੋੜ੍ਹਾ ਦੂਆ ਨਹੀਂ ਦਿੱਤਾ, ਰੈਫਰੈਂਸ ਨਹੀਂ ਦਿੱਤਾ। ਨੌ ਸਾਥੀ ਚੁੱਪ ਚਪੀਤੇ ਚੁਣ ਲਏ ਸਾਥੀਆਂ ਨੇ ਪੈਨਸ਼ਨ ਐਸੋਸੀਏਸ਼ਨ ਨਵਾਂ ਸ਼ਹਿਰ ਦੇ। ਭਾਜੀ ਧੰਨਵਾਦ ਜੀ, ਬੈਠੋ।
ਭਾਜੀ ਹੋਣੀ ਮੰਗ ਰੱਖੀ ਸੀ, ਸਾਨੂੰ ਲਿਆਓ ਮੈਂ ਕਮੇਟੀ ਵਿੱਚ।
ਹਾਂ, ਮੈਂ ਉਹੀ ਗੱਲ, ਉਹੀ ਗੱਲ। ਅੱਜ ਸਾਡੀ ਦੁਆਬਾ ਸੀਨੀਅਰ ਸਿਟੀਜ਼ਨ ਸੰਸਥਾ, ਜਿਹਦੇ ਫਾਊਂਡਰ ਫਗਵਾੜੇ ਤੋਂ ਸਾਡੇ ਸਾਥੀ ਬਲਬੀਰ ਸਿੰਘ ਜੀ ਆ, ਇਹਨਾਂ ਨੇ ਪਹਿਲੀ ਵਾਰ ਮੀਟਿੰਗ ਕਰਾਈ ਆ, ਕਿਉਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਦੁਆਬਾ ਸੀਨੀਅਰ ਸਿਟੀਜ਼ਨ ਸੰਸਥਾ ਜਿਹੜਾ ਫਗਵਾੜਾ ਤੋਂ ਸ਼ੁਰੂ ਹੋਈ ਹੈ, ਇਹਦਾ ਵਿਸਤਾਰ ਸਾਰੇ ਦੁਆਬੇ ਦੇ ਵਿੱਚ ਕਰੀਏ। ਅੱਜ ਨਵਾਂ ਸ਼ਹਿਰ ਦੀ ਅੱਜ ਮੀਟਿੰਗ ਕਰਾਈ ਆ। ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਮੀਟਿੰਗ ਕਰ ਰਹੇ ਹਾਂ। ਸਾਡੇ ਸਾਥੀ ਪਰਮਜੀਤ ਸਿੰਘ ਜੀ ਆਸਟ੍ਰੇਲੀਆ ਜਾ ਰਹੇ ਸੀ, ਸਾਡੇ ਸੀਨੀਅਰ ਸਾਥੀ ਆ, ਤੇ ਥੋੜ੍ਹਾ ਘੱਟ ਸਾਥੀਆਂ ਨੂੰ ਜਿਹੜਾ ਅਸੀਂ ਇਹਦੇ ਵਿੱਚ ਇਨਵੋਲਵ ਕਰ ਸਕੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਬਈ ਸਾਡੇ ਵਿੱਚ ਟੀਚਰਜ਼, ਬਿਜਲੀ ਬੋਰਡ ਦੇ ਮੁਲਾਜ਼ਮ, ਸਾਡੇ ਵਿੱਚ ਪੰਜਾਬ ਪੁਲਿਸ ਵਾਲੇ ਮੁਲਾਜ਼ਮ ਜਾਂ ਹੋਰ ਜਿਹੜੇ ਸੀਨੀਅਰ ਸਿਟੀਜ਼ਨ ਸਾਥੀ ਆ ਤੇ 60 ਸਾਲ ਦੀ ਏਜ ਵਾਲੇ ਆ, ਉਹਨਾਂ ਨੂੰ ਵਿੱਚ ਸ਼ਾਮਲ ਕਰਕੇ ਦੁਆਬਾ ਸੀਨੀਅਰ ਸਿਟੀਜ਼ਨ ਸੰਸਥਾ ਦਾ ਵਿਸਤਾਰ ਕਰਕੇ ਅਸੀਂ ਦੁਆਬਾ ਸੀਨੀਅਰ ਸਿਟੀਜ਼ਨ ਦੇ ਹਰ ਸਾਥੀ ਦੀ ਜਿਹੜੀ, ਕਿਉਂਕਿ ਇੱਕ ਦੁਆਬਾ ਸੀਨੀਅਰ ਸਿਟੀਜ਼ਨ ਸੰਸਥਾ ਦੇ ਵਿੱਚ ਜਿਹੜੇ ਦੁਆਬੇ ਦੇ ਲੋਕ ਆ, ਇਹਨਾਂ ਦੇ ਸਾਰਿਆਂ ਦੇ ਬੱਚੇ ਬਾਹਰ ਗਏ ਹੋ ਆ। ਸਾਡੀ ਇਹ ਕੋਸ਼ਿਸ਼ ਵਾ ਵੀ ਜਦੋਂ ਕੋਈ ਪ੍ਰੋਬਲਮ ਆ ਜਾਂਦੀ ਆ, ਬੱਚੇ ਬਾਹਰ ਹੁੰਦੇ ਆ ਤੇ ਮਾਂ-ਬਾਪ ਨੂੰ ਪ੍ਰੋਬਲਮ ਆ ਜਾਂਦੀ ਆ, ਉਦੋਂ ਸਾਨੂੰ ਲੋੜ ਹੁੰਦੀ ਆ ਵੀ ਆਪਣੇ ਸਾਥੀਆਂ ਦੀ ਆਪਾਂ ਲੋੜ ਦੇ ਨਾਲ ਜਿਹੜਾ ਆਪਣਾ ਕੋਈ ਵੀ ਮਸਲਾ ਆ, ਉਹ ਆਪਾਂ ਹੱਲ ਕਰ ਸਕੀਏ। ਕਿਉਂਕਿ ਮੈਂ ਆਪ, ਮੈਨੂੰ ਪਤਾ, ਮੈਨੂੰ ਪ੍ਰੋਬਲਮ ਆ ਗਈ, ਮੇਰੇ ਬੱਚੇ ਦੋਵੇਂ ਬਾਹਰ ਸੀ ਤੇ ਸਾਡੇ ਸਾਥੀਆਂ ਨੇ ਮੈਨੂੰ ਸਾਂਭਿਆ। ਤੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਦੁੱਖ ਸੁੱਖ ਦੇ ਵਿੱਚ ਆਪਣੇ ਸੀਨੀਅਰ ਸਾਡੇ ਸਾਥੀਆਂ ਦੇ ਸਾਂਝ ਪਾਈਏ ਤੇ ਇਸ ਸੰਸਥਾ ਦਾ ਵਿਸਤਾਰ ਕਰੀਏ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਸੰਸਥਾ ਹੈ ਦੁਆਬਾ ਸੀਨੀਅਰ ਸਿਟੀਜ਼ਨ, ਇਹਨੂੰ ਰਜਿਸਟਰਡ ਕਰਕੇ ਅਸੀਂ ਹਰ ਅਫਸਰ ਦੇ ਨਾਲ ਆਪਣੇ ਸਾਥੀ ਦੀ ਮੁਸ਼ਕਲ ਹੱਲ ਕਰਨ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਦ੍ਰਿੜ ਸੰਕਲਪ ਹਾਂ। ਇਹੀ ਮੇਰਾ ਵਾਅਦਾ ਹੈ।